ਵਿਸ਼ਵ ਦੇ ਵਿੱਚ ਦਸੰਬਰ ਦੇ ਮਹੀਨੇ ਦੇ ਆਖਰੀ ਹਫ਼ਤੇ ਨੂੰ ਸ਼ਹੀਦੀ ਹਫ਼ਤੇ ਵਜੋਂ ਯਾਦ ਕੀਤਾ ਜਾਂਦਾ ਹੈ ਅਤੇ ਸਿੱਖ ਕੌਮ ਵੱਲੋਂ ਦਿੱਤੀਆਂ ਸ਼ਹਾਦਤਾਂ ਦੀ ਚਰਚਾ ਵੀ ਪੂਰੇ ਵਿਸ਼ਵ ਦੇ ਵਿੱਚ ਹੁੰਦੀ ਹੈ। ਇਸ ਦੀ ਮਿਸਾਲ ਸੋਸ਼ਲ ਮੀਡੀਆ ਦੇ ਉੱਪਰ ਵੇਖਣ ਨੂੰ ਮਿਲੀ ਹੈ, ਜਿੱਥੇ ਇੱਕ ਕੁਰਦਿਸ਼ ਲੜਕੀ ਛੋਟੇ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰੀ ਜੀ ਦੇ ਸ਼ਹਾਦਤ ਬਾਰੇ ਇਰਾਕ ਦੇ ਆਪਣੇ ਕੁਝ ਦੋਸਤਾਂ ਨੂੰ ਦੱਸ ਰਹੀ ਹੈ। ਤੁਸੀਂ ਵੀ ਵੇਖੋ ਇਹ ਵੀਡੀਓ।
زیکی دابوو گوتی یعنی دیانە دەف من نەما، یعنی ئەز گوناهدارم ئەی گوتی.
And their grandfather is called Guru Tegh Bahadur here. This guy, he was beheaded by the Mughal, same guys, because he stood up for the rights of the Hindus.
Yeah. و دژی تنساکی بۆ پیرەوەنەشی بژی هەڵ بەسەر جێ کردن هەر نفسی وان مرۆڤێ تەبێت هاتینەوەنە و چونکو وی یعنی دیفاعش دینە خود کرد، گوتی ئەوژی پەندی هاتە کوشتن.
ਅਜਿਹੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਸਾਡੇ ਨਾਲ ਜੁੜੇ ਰਹੋ, ਵੇਖਦੇ ਰਹੋ Harjas TV, ਹਰਜਸ ਹਰ ਥਾਂ।